ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੋਂ ਵੀ ਇੱਕ ਵਾਰੀ ਵੀਡੀਓ ਪਾਈ ਸੀ ਤੇ ਵੀਰ ਨੇ ਯੂਕੇ ਤੋਂ ਸੇਵਾ ਭੇਜੀ ਸੀ ਤੇ ਮਾਤਾ ਨੂੰ ਉਦੋਂ ਵੀ ਆਪਾਂ ਸੇਵਾ ਦੇ ਕੇ ਗਏ ਹਾਂ। ਮਾਤਾ ਤੋਂ ਬਿਮਾਰ ਬਹੁਤ ਜ਼ਿਆਦਾ ਸੀ ਤੇ ਮਾਤਾ ਦੇ ਐਕਸਰੇ ਵਗੈਰਾ ਸਭ ਕੁਝ ਹੋਣਾ ਸੀ। ਉਹ ਵੀਰਾਂ ਨੇ ਯੂਕੇ ਤੋਂ ਸੇਵਾ ਭੇਜੀ ਸੀ ਵੀਰ ਨੇ ਤੇ ਉਹ ਦਿੱਤੀ। ਹੁਣ ਮਾਤਾ ਮੈਨੂੰ ਕਈ ਦਿਨਾਂ ਦੀ ਕਹਿਣ ਡਈ ਕਿ ਪੁੱਤ ਸੌਦਾ ਪੱਤਾ ਵੀ ਨਹੀਂਗਾ। ਅੱਜ ਸੇਵਾ ਭੇਜੀ ਸੀਗੀ ਇੰਗਲੈਂਡ ਤੋਂ ਮਨਜੀਤ ਕੌਰ ਮਾਤਾ ਸਾਡੇ ਜੀ ਆ, ਮਨਜੀਤ ਕੌਰ ਮਾਤਾ, ਉਹਨਾਂ ਨੇ ਗਿਆਰਾਂ ਹਜ਼ਾਰ ਰੁਪਈਆ ਸੇਵਾ ਭੇਜੀ ਸੀਗੀ ਮੈਨੂੰ ਹੜ੍ਹ ਪੀੜਤਾਂ ਵਾਸਤੇ, ਜਿਹੜੇ ਹੜ੍ਹ ਪੀੜਤ ਨੇ। ਉੱਥੋਂ ਸੇਵਾ ਕਰਕੇ ਕੁਝ ਪੈਸੇ ਮੈਂ ਬਚਾਏ ਸੀਗੇ ਇਹ ਮਾਤਾ ਵਾਸਤੇ ਤੇ ਵੀਰ ਸੰਧੂ ਕੁਵੈਤ ਵਾਲਾ ਨੂੰ ਮੈਂ ਦੱਸਿਆ ਸੀ ਕਿ ਮਾਤਾ ਨੂੰ ਆਪਾਂ ਯਾਰ ਹਜ਼ਾਰ ਬਾਰਾਂ ਸੌ ਦਾ ਸੌਦਾ ਪਾ ਕੇ ਦੇਣਾ ਆ। ਤੇ ਮਾਤਾ ਨੂੰ ਹਰ ਇੱਕ ਚੀਜ਼ ਮਾਤਾ ਦੇ ਵਿੱਚ ਨਾ ਇਹਨੂੰ ਖੋਲ ਕੇ ਚੈੱਕ ਕਰ ਲੈ, ਇਹ 'ਚ ਤੇਲ, ਖੰਡ, ਸਾਬਣ ਹਨਾ, ਹਰ ਇੱਕ ਦਾਲਾਂ, ਜਿੰਨੀਆਂ ਦਾਲਾਂ ਨੇ ਤੇ ਉਹ ਸਾਰਾ ਕੁਝ ਮਾਤਾ ਨੂੰ। ਮਾਤਾ ਨਾ ਚਮਾਰ ਭਾਈਚਾਰੇ ਦੀ ਆ ਤੇ ਮੈਂ ਖਾਸ ਕਰਕੇ ਕਹਿੰਦਾ, ਮੈਂ ਜਾਤਾਂ ਪਾਤਾਂ ਤੇ ਜਾਣ ਵਾਲਾ ਬੰਦਾ ਨਹੀਂ ਗਾ, ਤੇ ਮੈਂ ਇਹ ਗੱਲ ਕਹਿੰਦਾ ਕਿ ਸਾਰੇ ਮੇਰੇ ਵੀਰ ਯਾਰ ਇੱਕ ਦੂਜੇ ਦੀ ਬਾਂਹ ਫੜੋ ਹਨਾ। ਮੈਂ ਵੀ ਇਕੱਲਾ ਕੁਝ ਨਹੀਂ ਕਰ ਸਕਦਾ, ਜੇ ਇਕੱਲਾ ਕਹੋ ਤਾਂ ਕੁਝ ਵੀ ਨਹੀਂ ਕਰ ਸਕਦਾ। ਜਿਹੜੀ ਮਾਤਾ ਨੇ ਮਨਜੀਤ ਕੌਰ ਨੇ, ਅ, ਮਾਤਾ ਸਾਡੇ ਬਾਹਰ ਨੇ, ਉਹ ਬੜਾ ਤਰਸ ਖਾਂਦੇ ਆ। ਤੇ ਉਹਨਾਂ ਨੇ ਇੱਕ ਆਰਡਰ ਮੈਨੂੰ ਇਹ ਵੀ ਕੀਤਾ, ਮੈਨੂੰ ਤੇ ਨਹੀਂ ਸੰਧੂ ਭਾਜੀ ਨੂੰ ਆਰਡਰ ਕੀਤਾ ਵੀ ਤਿੰਨ ਗਰੀਬ ਘਰ ਦੀਆਂ ਕੁੜੀਆਂ ਦੇ ਵਿਆਹ ਕਰਨੇ ਆ। ਠੀਕ ਆ, ਮਾਤਾ ਵੇਸਣ ਆ, ਠੀਕ ਆ। ਮੈਂ ਹੁਣ ਕੱਲੀ ਕੱਲੀ ਚੀਜ਼ ਦਿਖਾਉਂਦਾ ਯਾਰ ਚੰਗਾ ਨਹੀਂ ਲੱਗਦਾ ਹਨਾ। ਇਹਦੇ ਵਿੱਚ ਬਿਸਕੁਟ ਵੀ ਆ ਤੇਰੇ ਖਾਣ ਨੂੰ, ਰਸ ਵੀ ਆ ਜੇ ਤੇਰੀ ਸਿਹਤ ਠੀਕ ਨਹੀਂ ਰਹਿੰਦੀ ਹਨਾ। ਹਰ ਇੱਕ ਚੀਜ਼ ਇਹਦੇ ਵਿੱਚ ਵੇ- ਅ, ਆਪਣਾ ਹਲਦੀ ਤੋਂ ਲੈ ਕੇ ਖੰਡ, ਸਾਬਣ, ਲੂਣ, ਤੇਲ, ਦਾਲਾਂ ਵੱਖ-ਵੱਖ ਜਿੰਨੀਆਂ ਹੁੰਦੀਆਂ ਆ, ਸਾਰਾ ਕੁਝ ਆ। ਠੀਕ ਆ। ਇਹ ਸੇਵਾ ਭੇਜੀ ਸੀ ਆਪਾਂ ਨੂੰ ਮਾਤਾ ਬਜ਼ੁਰਗ ਨੇ, ਉਹ ਬਾਹਰ ਆ ਇੰਗਲੈਂਡ ਦੇ ਵਿੱਚ, ਮਾਤਾ ਮਨਜੀਤ ਕੌਰ ਜੀ। ਉਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਮੈਨੂੰ ਸੇਵਾ ਭੇਜੀ ਸੀ। ਉਧਰ ਮੈਂ ਸੇਵਾ ਨਿਭਾ ਕੇ ਇਹ ਤੇਰੇ ਕਰਕੇ ਮਾਤਾ ਥੋੜੇ ਪੈਸੇ ਰੱਖੇ ਸੀ, ਮੈਂ ਕਿਹਾ ਵੀ ਮਾਤਾ ਨੂੰ ਜ਼ਰੂਰ ਮੈਂ ਜਾ ਕੇ ਕਰਨਾ। ਤੇ ਮੈਂ ਮਾਤਾ ਮਨਜੀਤ ਜੀ ਮਨਜੀਤ ਜੀ ਉਹਨਾਂ ਨੂੰ ਇਹ ਕਹਿੰਦਾ, ਮਾਤਾ ਜੀ ਨੂੰ ਇੰਗਲੈਂਡ ਦੇ ਵਿੱਚ ਮਾਤਾ ਜੀ ਸਾਡੇ, ਮਾਤਾ ਜੀ ਇਹ ਬਜ਼ੁਰਗ ਵਿਚਾਰੀ ਇਕੱਲੀ ਆ ਤੇ ਬਿਮਾਰ ਰਹਿੰਦੀ ਆ, ਬੇਟਾ ਇਹਦਾ ਵੀ ਬਿਮਾਰ ਆ, ਉਹ ਵੀ ਇੰਨਾ ਕੰਮਕਾਰ ਵਾਲਾ ਬੰਦਾ ਨਹੀਂਗਾ ਹੈਗਾ ਬਿਲਕੁਲ ਉਹ, ਤੇ ਇਹ ਵਿਚਾਰੀ ਮਾਤਾ ਦਾ ਕੋਈ ਨਹੀਂਗਾ। ਇਹ ਅਹੀਂ ਤੁਸੀਂ ਆ ਜਿਹੜਾ ਇਹਦਾ ਸਾਥ ਦੇਣਾ ਆ। ਪਹਿਲੋਂ ਆਪਣਾ ਯੂਕੇ 'ਚ ਵੀਰ ਰਹਿੰਦਾ ਆ, ਉਹ ਵੀਰ ਨੇ ਸੇਵਾ ਭੇਜੀ ਤੇ ਉਦੋਂ ਮਾਤਾ ਦੀ ਸੇਵਾ ਕਰਕੇ ਗਿਆ। ਤੇ ਅੱਜ ਜੇ ਤੁਸੀਂ ਸੇਵਾ ਭੇਜੀ ਆ, ਤੁਹਾਡੀ ਕਮਾਈ ਦੇ ਵਿੱਚੋਂ ਮੈਂ ਕਹਿੰਦਾ ਤੁਹਾਡਾ ਪਰਿਵਾਰ ਚੜ੍ਹਦੀ ਕਲਾ 'ਚ ਰਹੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਨੂੰ ਰੱਬ ਬਹੁਤਾ ਦੇ। ਜਿਹੜਾ ਇਹੋ ਜਿਹੇ ਬਜ਼ੁਰਗ ਜਿਹੜੇ ਬੇਸਹਾਰਾ ਨੇ ਉਹਨਾਂ ਦੀ ਤੁਸੀਂ ਬਾਂਹ ਫੜਦੇ ਹੋ। ਤੇ ਬਸ ਮੇਰੇ ਕੋਲ ਤਾਂ ਕੋਈ ਹੋਰ ਲਫ਼ਜ਼ ਨਹੀਂਗੇ। ਇਹਦੇ ਵਿੱਚ ਟੋਟਲ ਸਮਾਨ ਮੈਂ ਤੇਲ ਤੋਂ ਲੈ ਕੇ ਹਰ ਇੱਕ ਚੀਜ਼ ਜਿੰਦੀ ਜਿਹੜੀ ਲੋੜਵੰਦ ਆ, ਮੈਂ ਤਾਂ ਚੈੱਕ ਕਰ ਲਓ ਤੁਸੀਂ ਬੇਸ਼ੱਕ ਹੈਂ। ਇਹਦੇ ਵਿੱਚ ਰ- ਮੈਂ ਤੇਰੇ ਵਾਸਤੇ ਵੜੀਆਂ ਵੀ ਲਿਆਇਆ, ਨਿਊਟਰੀਆਂ, ਠੀਕ ਆ, ਰਸ ਨੇ, ਹਰ ਇੱਕ ਚੀਜ਼ ਆ। ਚਾਰ ਤਿੰਨ ਚਾਰ ਪੈਕਟ ਰਸਾਂ ਦੇ ਆ, ਬਿਸਕੁਟ ਆ, ਸਾਬਣ ਸੁਬਣ ਜੋ ਵੀ ਤੇਲ ਆ, ਰਿਫਾਈਂਡ ਬੋਤਲ, ਉਹਦੀ ਬੋਤਲ ਪਾਈ ਆ ਵਿੱਚ। ਤੇ ਬਾਕੀ ਜੇ ਮੈਨੂੰ ਫੇਰ ਸਪੋਰਟ ਕਰਨਗੇ ਬਾਹਰੋਂ ਕੋਈ ਮਾਇਆ ਆਉਂਦੀ ਆ ਥੋੜੀ ਬਹੁਤੀ ਤੇ ਮਾਇਆ ਅ- ਅਗਲੇ ਮਹੀਨੇ ਵੀ ਤੇਰੀ ਮੈਂ ਮਾਤਾ ਸਪੋਰਟ ਕਰ ਜਾਂਗਾ। ਦਸ ਪੰਦਰਾਂ ਦਿਨਾਂ ਦਾ ਤੇਰਾ ਰਾਸ਼ਨ ਆ ਤੇ ਬਾਕੀ ਤੁਸੀਂ ਤੁਸੀਂ
ਤਾਂ ਖਲਾਰ ਸੀਗਾ, ਮੈਂ ਕਿਹਾ ਇਹ ਮੁੱਕ ਜਾਂਦਾ ਤਾਂ।
ਇਹ ਹੁਣ ਮਾਤਾ ਕੋਈ ਸੇਵਾ ਵੀਰ ਮੈਨੂੰ ਕੋਈ ਬਾਹਰੋਂ ਕਰੂਗਾ ਤਾਂ ਤੇਰਾ ਜ਼ਰੂਰ ਆ। ਮਾਤਾ ਦਾ ਨਾ ਯਾਰ ਥੋੜਾ ਕੁ ਕੰਮ ਆ ਯਾਰ, ਇੱਕ, ਅ, ਅ, ਇੰਨਾ ਕੁ ਨਾ ਇਹ ਯਾਰ ਆਪਾਂ ਇਹ ਗੰਦ ਕੱਢਣਾ, ਜੇ ਕੋਈ ਵੀ ਭੈਣ ਭਰਾ ਮੇਰਾ ਸਾਥ ਦੇ ਦੇ, ਕੋਈ ਪੰਦਰਾਂ ਕੁ ਹਜ਼ਾਰ ਦੀ ਮਦਦ ਕਰਦੇ ਯਾਰ, ਜੇ ਕੋਈ ਵੀਰ ਬਾਹਰ ਵਾਲਾ ਪੰਦਰਾਂ ਕੁ ਹਜ਼ਾਰ ਦੀ ਮਦਦ ਕਰਦੇ ਤੇ ਇਸ ਇਹ ਚਮਾਰ ਭਾਈਚਾਰੇ ਦੀ ਜਿਹੜੀ ਮਾਤਾ ਆ ਤੇ ਇਹਦਾ ਜ਼ਿਆਦਾ ਨਹੀਂ ਤੇ ਕੁਝ ਇੱਕ ਯਾਰ ਜਿਹੜਾ ਇਹ ਇਹਦੀ ਮੈਂ ਸਫਾਈ ਜੀ ਕਰਾ ਦਾਂ ਆ, ਗੰਦ ਜਾਂ ਨਿਕਲ ਜੇ, ਪੰਦਰਾਂ ਕੁ ਹਜ਼ਾਰ ਦਾ ਕੰਮ ਆ। ਤੇ ਬਸ ਇਹ ਮਾਤਾ। ਬਾਕੀ ਬਾਹਰ ਵਾਲੀ ਜਿਹੜੀ ਮਾਤਾ ਮਨਜੀਤ ਕੌਰ ਆ, ਜਿਨ੍ਹਾਂ ਨੇ ਇਹ ਭੇਜਿਆ ਤੁਹਾਡੇ ਵਾਸਤੇ, ਉਹਨਾਂ ਵਾਸਤੇ ਤੁਸੀਂ ਕੀ ਆਸ਼ੀਰਵਾਦ ਦੇਣਾ ਚਾਹੁੰਦੇ ਹੋ ਮਾਤਾ ਮਨਜੀਤ ਕੌਰ?
ਹਾਂ। ਹਾਂਜੀ। ਬਹੁਤ ਉਮਰ ਹੋਵੇ ਉਹਨਾਂ ਦੀ, ਉਹਨਾਂ ਦੀ ਉਮਰ ਬਹੁਤ ਹੋਵੇ।
ਉਹਨਾਂ ਦੇ ਬੱਚੇ ਬਹੁਤ ਕਹਿੰਦੇ ਲਾਇਕ ਨੇ।
ਬ ਬ- ਠੀਕ ਹੈ ਪੁੱਤ, ਬੱਚੇ ਲਾਇਕ ਹੋਣ ਤਾਂ ਫਿਰ ਇੱਥੋਂ ਤੀਕਰ ਪੁੱਜਦੇ ਆ। ਤੇ ਬੱਚੇ ਨਾ ਲਾਇਕ ਹੋਣ ਤੇ ਕਿੱਥੇ ਪੁੱਜਣਾ?
ਹਾਂ ਮੇਰਾ ਨਾ ਹਾਂ ਇਹ ਤਾਂ ਗੱਲ ਹੈ। ਮੈਨੂੰ ਨਾ ਮੇਰਾ ਦੋਸਤ ਹੈ ਕੁਵੈਤ, ਉਹਦਾ ਨਾਂ ਹੈ ਆਪਣਾ, ਮੈਂ ਤਾਂ ਸੰਧੂ ਹੀ ਕਹਿੰਦਾ ਆ, ਤੇ ਉਹਦਾ ਸਾਹਿਬ ਆ ਨਾਂ ਉਹਦਾ।
ਹਾਂ। ਹੂੰ।
ਉਹ ਬੜੀ ਗਰੀਬਾਂ ਦੀ ਮਦਦ ਕਰਦਾ।
ਅੱਛਾ।
ਪਿੱਛੇ ਇਹਦੇ ਕੁੜੀ ਦਾ ਵਿਆਹ ਨਹੀਂ ਕੀਤਾ ਆਪਾਂ ਇੱਕ ਚੀਰਾਂ ਦੀ ਕੁੜੀ ਦਾ ਤੁਹਾਡੇ ਪਿੰਡ ਹੀ, ਉਦੋਂ ਵੀ ਉਹਨਾਂ ਨੇ ਮਦਦ ਭੇਜੀ ਵੀਰ ਸੰਧੂ ਨੇ।
ਹਾਂ। ਹਾਂ। ਹੂੰ।
ਤੇ ਹੋਰ ਵੀ ਜਿੱਥੇ ਕੁੜੀਆਂ ਦੇ ਵਿਆਹ ਜਾਂ ਹੋਰ ਗਰੀਬਾਂ ਦੀ ਮਦਦ ਕਰਦੇ, ਉਹ ਸਿੱਧੂ ਵੀਰ ਨਾਲ ਹੋ ਕੇ ਕਰਾਉਂਦਾ। ਤੇ ਮੈਂ ਤਾਂ ਇੱਕ ਜਰੀਆ ਹੀ ਆ, ਕਰਨ ਵਾਲਾ ਭੇਜਦੇ ਉਹੀ ਨੇ। ਤੇ ਮੈਂ ਇਹੀ ਕਹਿਣਾ ਕਿ ਉਹ ਮੈਨੂੰ ਸਿੱਧੂ ਵੀਰ ਨੇ ਕਿਹਾ ਵੀ ਕਿ ਸਹਿਤ ਮਾਤਾ ਜੀ ਦੀ ਸੇਵਾ ਪਾਉਣਾ ਨੂੰ ਇੱਕ ਦੋ ਦਿਨਾਂ ਤੱਕ ਉਹਨਾਂ ਦੀ ਬੇਟੀ ਨੇ ਪਾਉਣੀ ਆ, ਇੱਕ ਉਹਨਾਂ ਦੇ ਗਾਂਹ ਰਿਸ਼ਤੇਦਾਰ ਉਹਨਾਂ ਨੇ ਪਾਉਣੀ। ਜੇ ਪਾਤੀ ਸੇਵਾ ਤੇ ਉਹ ਅਹ, ਉਹਨਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਦੱਸ ਕੇ ਤੁਹਾਨੂੰ ਮੈਂ ਫਿਰ ਅਗਲੇ ਮਹੀਨੇ ਫਿਰ ਤੁਹਾਨੂੰ ਜਿਹੜੀ ਆ ਦਸ ਪੰਦਰਾਂ ਦਿਨ ਦਾ ਰਾਸ਼ਨ ਹੈਗਾ, ਉਹ ਤੋਂ ਬਾਅਦ ਫਿਰ ਤੁਹਾਨੂੰ ਦੇ ਕੇ ਜਾਵਾਂਗਾ। ਬਾਕੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਯਾਰ ਇਹਨਾਂ ਗਰੀਬ ਪਰਿਵਾਰਾਂ ਦਾ, ਇਹ ਬਜ਼ੁਰਗਾਂ ਦਾ ਦੇਖੋ। ਬਾਕੀ ਚੜ੍ਹਦੀ ਕਲਾ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।